ਰਵੀ ਭਾਜੀ, ਆਈਡੀ ਥੋੜੀ ਕਰ ਦੋ ਠੀਕ, ਆਈਡੀ ਨੀਚੇ ਕਰ ਦੇ।
ਥੱਲੇ ਕਰ ਲਓ ਯਾਰ ਮਾੜੀ ਜਿਹੀ ਹੋਰ।
ਨੀਚੇ ਕਰ ਲਓ ਯਾਰ।
ਨੀਚੇ ਕਰ ਲਓ ਯਾਰ।
ਕੋਈ ਸਵਾਲ ਸਵੂਲ ਕਰੋਗੇ ਤਾਂ ਮੈਂ ਜਵਾਬ
ਬਾਜਵਾ ਸਾਹਿਬ, ਅੱਜ ਜਿਹੜੀ ਰੈਲੀ ਰੱਖੀ ਗਈ ਹੈ, ਇਸ ਦਾ ਕੀ ਸੰਦੇਸ਼ ਦੇਣਾ ਚਾਹੁੰਦੇ ਜੀ?
ਦੇਖੋ, ਰੈਲੀ ਦਾ ਤੇ ਸਾਡੇ ਮੋਹਿਤ ਮਹਿੰਦਰਾ ਜੀ ਨੇ, ਜਿਹੜੇ ਪ੍ਰਧਾਨ ਨੇ, ਉਹਨਾਂ ਨੇ ਆਪਣੇ ਨੌਜਵਾਨ ਸਾਥੀ ਸਾਰੇ ਇਕੱਠੇ ਕੀਤੇ ਨੇ ਤੇ ਸੂਬੇ ਦੇ ਵਿੱਚ 2 ਸਾਲ ਬਾਅਦ ਇਲੈਕਸ਼ਨਾਂ ਆਣੀਆਂ ਨੇ, ਉਹਦੇ ਵਾਸਤੇ ਅਸੀਂ ਅੱਜ ਤੋਂ ਹੀ ਤਿਆਰੀ ਕਰ ਰਹੇ ਹਾਂ। ਤੇ ਬਹੁਤ ਮੈਂ ਮੁਬਾਰਕ ਦੇਣਾ ਚਾਹੁੰਦਾ, ਨੌਜਵਾਨਾਂ ਤੋਂ ਬਿਨਾਂ ਚੇਂਜ ਨਹੀਂ ਆ ਸਕਦਾ। ਤੇ 70% ਹਿੰਦੁਸਤਾਨ ਵੀ ਤੇ ਪੰਜਾਬ ਦੀ ਜਿਹੜਾ 18 ਸਾਲ ਤੋਂ 40 ਸਾਲ ਤੋਂ ਥੱਲੇ ਥੱਲੇ ਵੋਟ ਹੈ। ਤੋ ਇਹਨਾਂ ਨੌਜਵਾਨਾਂ ਨੇ ਹੀ ਪੰਜਾਬ ਦੇ ਵਿੱਚ ਤੇ ਦੇਸ਼ 'ਚ ਇੱਕ ਨਵੀਂ ਕ੍ਰਾਂਤੀ ਲੈ ਕੇ ਆਣੀ ਹੈ। ਸੋ ਬੇਸਿਕ ਪਰਪਸ ਤੇ ਹੈ ਕਿ ਮੋਟੀਵੇਟ ਕਰਕੇ ਨੌਜਵਾਨਾਂ ਨਾਲ।
ਇਹ ਰੋਸ ਰੈਲੀ ਨਾਂ ਰੱਖਿਆ ਗਿਆ ਹੈ, ਪਰ ਤੁਸੀਂ ਕਹਿ ਰਹੇ ਹੋ ਕਿ 27 ਦਾ ਇਲੈਕਸ਼ਨ ਆ ਰਿਹਾ, ਉਹਦੇ ਲਈ ਵੀ ਤਿਆਰੀ ਹੈ, ਪਰ ਇਸ ਤਰੀਕੇ ਨਾਲ ਕੀ ਰੋਸ ਜਤਾਇਆ ਜਾ ਰਿਹਾ ਹੈ?
ਹਰ ਇਸ਼ੂ, ਬੇਰੁਜ਼ਗਾਰੀ ਦਾ ਇਸ਼ੂ ਹੈ, ਉਹਦੇ ਵਿੱਚ ਨਸ਼ਿਆਂ ਦਾ ਇਸ਼ੂ ਹੈ, ਲਾਅ ਐਂਡ ਆਰਡਰ the issue ਹੈ। ਨੌਜਵਾਨਾਂ ਦਾ ਇਹੀ ਇਸ਼ੂ ਹੈ ਕਿ ਪੰਜਾਬ ਦੇ ਵਿੱਚ ਇਹੀ ਤੁਹਾਨੂੰ ਯਾਦ ਹੋਏਗਾ, ਭਗਵੰਤ ਮਾਨ ਜੀ ਨੇ ਕਿਹਾ ਸੀ ਅਸੀਂ ਰਿਵਰਸ ਮਾਈਗ੍ਰੇਸ਼ਨ ਬਾਹਰਲੇ ਦੇਸ਼ਾਂ ਤੋਂ ਕਰਾਵਾਂਗੇ, ਤੇ ਰਿਵਰਸ ਮਾਈਗ੍ਰੇਸ਼ਨ ਤੇ ਹੋਈ ਨਹੀਂ, ਉਹ ਤੇ ਧੱਕੇ ਨਾਲ ਬਾਹਰ ਘੱਲੋਂ ਸਾਡੇ ਬੱਚੇ ਘੱਲ ਦਿੱਤੇ ਨੇ। ਜਿਸ ਢੰਗ ਨਾਲ ਬੱਚੇ ਆਏ, ਬਦਕਿਸਮਤੀ ਦੀ ਗੱਲ ਹੈ, ਨਾ ਸਾਡੇ ਪ੍ਰਧਾਨ ਮੰਤਰੀ ਨੇ ਜਿਹੜੇ ਬੇਇੱਜ਼ਤ ਕਰਕੇ ਬੱਚੇ ਘੱਲੇ ਨੇ, ਉੱਥੇ ਪ੍ਰੈਜ਼ੀਡੈਂਟ ਟਰੰਪ ਦੇ ਕੋਲ ਸਨ ਅਮਰੀਕਾ 'ਚ, ਇਤਰਾਜ਼ ਕਰਨਾ ਚਾਹੀਦਾ ਸੀ। ਨਾ ਅਸੀਂ ਬੱਚਿਆਂ ਨੂੰ ਸਾਂਭਿਆ। ਭਗਵੰਤ ਮਾਨ ਜੀ ਗਏ ਨੇ ਏਅਰਪੋਰਟ ਤੇ, ਅਸੀਂ ਉਹਨਾਂ ਨੂੰ ਪਹਿਲੇ ਕਿਹਾ ਕਿ ਏਅਰਪੋਰਟ ਤੇ ਜੇ ਚੱਲੇ ਹੋ, ਕੋਈ ਰੀਹੈਬਿਲਿਟੇਸ਼ਨ ਪ੍ਰੋਗਰਾਮ ਤੇ ਦਿਓ। ਫਿਰ ਜਿਹੜੇ ਏਜੰਟਸ ਨੇ ਕਰੋੜਾਂ ਰੁਪਏ ਕਮਾਏ ਨੇ, ਉਹਨਾਂ ਨੂੰ ਟੋਟਲੀ ਗਨਮੈਨ ਪੰਜਾਬ ਪੁਲਿਸ ਨੇ ਦਿੱਤੇ, ਦੋ ਨੰਬਰ ਦੇ ਕੰਮ ਕਰਦੇ ਨੇ, ਉਹਨਾਂ ਕੋਲ ਘੱਟ ਤੋਂ ਘੱਟ ਇਹਨਾਂ ਦੀ ਰਿਕਵਰੀ ਤੇ ਕਰਾ ਕੇ ਦਿਓ। ਜਿਹੜੇ ਬੱਚੇ ਨੇ ਜ਼ਮੀਨ ਵੇਚਤੀ, ਘਰ ਵੇਚਤੇ, ਰਿਸ਼ਤੇਦਾਰਾਂ ਕੋਲ ਪੈਸੇ ਇਕੱਠੇ ਕਰ ਲਏ, ਮਿਨੀਮਮ ਉਹਨਾਂ ਬੱਚਿਆਂ ਨੂੰ ਉਹਨਾਂ ਦਾ ਜਿਹੜਾ ਬਣਦਾ ਹੋਇਆ ਹੱਕ ਹੈ, ਉਹ ਤੇ ਦਵਾਇਆ ਜਾਏ। ਇਹ ਸਾਰੇ ਮਸਲੇ ਅੱਜ ਨੌਜਵਾਨ ਬੱਚਿਆਂ ਨਾਲ ਡਿਸਕਸ ਕਰਾਂਗੇ। ਨਾਲ ਅਸੀਂ ਇਹ ਵੀ ਚਾਹੁੰਦੇ ਹਾਂ ਕਿ ਤਗੜੇ ਹੋ ਕੇ।
ਬਾਜਵਾ ਸਾਹਿਬ, ਜਿਹੜਾ ਨਸ਼ੇ ਦੇ ਖਿਲਾਫ ਐਕਸ਼ਨ ਹੋ ਰਹੇ ਨੇ, ਉਹਨੂੰ ਕਿਵੇਂ ਦੇਖਦੇ ਹੋ ਜੀ?
ਦੇਖੋ, ਮੇਰੀ ਇੱਕੋ ਗੱਲ ਹੈ ਕਿ 3 ਸਾਲ ਕੇਜਰੀਵਾਲ ਸਾਹਿਬ ਤੇ ਭਗਵੰਤ ਜੀ ਕੀ ਕਰਦੇ ਰਹੇ? ਨੰਬਰ 1। ਨੰਬਰ 2, ਤੁਸੀਂ ਕਿਹਾ ਪੰਜਾਬ ਨਸ਼ਾ ਮੁਕਤ ਕਰਨਾ। ਸਾਡਾ ਪਹਿਲਾ ਸਵਾਲ ਹੈ ਕਿ ਤੁਸੀਂ ਆਪਣੇ ਮੁੱਖ ਮੰਤਰੀ ਨੂੰ ਹੀ ਨਸ਼ਾ ਮੁਕਤ ਨਹੀਂ ਕਰ ਸਕੇ, ਕਿਸ ਕਿਸਮ ਦੀ ਮੂਵਮੈਂਟ ਹੈ? ਤੀਸਰਾ ਸਾਡਾ ਸਵਾਲ ਇਹ ਹੈ, ਜਿਹੜੇ ਤੁਸੀਂ ਲੋਕਾਂ ਦੇ ਘਰ ਢਾਹ ਰਹੇ ਹੋ ਨਸ਼ੇ ਵੇਚਣ ਵਾਲੇ, ਅਸੀਂ ਇਸ ਮੁਹਿੰਮ ਦੇ ਨਾਲ, ਬਟ ਪਹਿਲੇ ਸਾਨੂੰ ਜਵਾਬ ਦਿਓ ਕਿ ਇੱਕ ਤੁਹਾਡਾ AIG ਤੁਸੀਂ ਨੌਕਰੀ ਤੋਂ ਕੱਢਿਆ 2 ਸਾਲ ਦਾ, ਉਹ ਭਗੌੜਾ ਹੋ ਗਿਆ ਤੁਹਾਡੇ ਤੁਹਾਡੇ ਕਾਬੂ 'ਚ ਨਹੀਂ ਚੜ੍ਹਿਆ। ਇੱਕ ਡੀਐਸਪੀ ਹੁਣੇ ਕੱਢਿਆ ਜਿਹਨੇ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਕਰਾਈ ਸੀ, ਉਹ ਵੀ ਭਗੌੜਾ ਹੋ ਗਿਆ। ਤੁਸੀਂ ਉਹਨਾਂ ਦੇ ਘਰ ਵੀ ਹੈ ਨੇ, ਪਹਿਲੇ ਉਹਨਾਂ ਦੇ ਘਰ ਤੇ ਢਾਓ। ਮੱਛੀਆਂ ਦੇ ਘਰ ਢਾਹਣ ਨਾਲੋਂ ਮਗਰਮੱਛਾਂ ਦੇ ਢਾਓ ਤੇ ਉਹਦਾ ਮੈਸੇਜ ਆਏਗਾ। ਐਂਡ ਇਹਦੇ ਵਿੱਚ ਇੱਕ ਇਹ ਵੀ ਗੱਲ ਬੜੀ ਕਲੀਅਰ ਹੈ, ਸਾਡਾ ਇਹ ਬਕਾਇਦਾ ਤੌਰ ਚਾਰਜ ਹੈ ਕਿ ਜੋ ਕੁਝ ਪੰਜਾਬ 'ਚ ਹੋ ਰਿਹਾ, ਇਹ ਸਾਰਾ ਕੁਝ ਪੰਜਾਬ ਪੁਲਿਸ ਦੀ ਮਿਲੀ ਭੁਗਤ ਨਾਲ ਹੋ ਰਿਹਾ, ਭਾਵੇਂ ਫਿਰੌਤੀਆਂ ਦਾ ਕੰਮ ਹੈ, ਭਾਵੇਂ ਡਰੱਗਸ ਦਾ ਕੰਮ। ਤੇ ਉਹ ਦੱਸੋ, ਉਹਨਾਂ ਤੇ ਐਕਸ਼ਨ ਕੀ ਲੈ ਰਹੇ ਹੋ ਤੁਸੀਂ?
ਇੱਕ ਸ਼੍ਰੋਮਣੀ ਅਕਾਲੀ ਦਲ ਦੇ ਹਾਲਾਤਾਂ ਨੂੰ ਕਿਵੇਂ ਦੇਖਦੇ ਹੋ?
ਬਾਜਵਾ ਸਾਹਿਬ,
ਸ਼੍ਰੋਮਣੀ ਅਕਾਲੀ ਦਲ ਤੇ ਬਿਕਰਮ ਮਜੀਠੀਆ ਆਮੋ ਸਾਹਮਣੇ ਹੁੰਦੇ ਨਜ਼ਰ ਆ ਰਹੇ ਨੇ।
ਬਾਜਵਾ ਸਾਹਿਬ, ਦਿੱਲੀ ਦੇ ਵਿੱਚ ਬੀਜੇਪੀ ਆਂਦੇ ਹੀ ਮਹਿਲਾ ਨੂੰ 2500 ਰੁਪਇਆ ਦੇਣ ਦਾ ਵਾਅਦਾ ਜਿਹੜਾ ਕੱਲ੍ਹ ਤੋਂ ਸ਼ੁਰੂ ਕਰ ਰਹੀ ਹੈ, ਕਿਵੇਂ ਦੇਖਦੇ ਹੋ ਜੀ?
ਦੇਖੋ, ਸਾਰਿਆਂ ਨਾਲੋਂ ਪਹਿਲਾਂ ਮੈਂ ਕੱਲ੍ਹ ਵੀ ਬਿਆਨ ਦਿੱਤਾ ਸੀ ਕਿ ਕੇਜਰੀਵਾਲ ਸਾਹਿਬ, ਤੁਸੀਂ ਪੰਜਾਬ ਦੀਆਂ ਵੋਟਰ, ਸਾਡੀਆਂ ਜਿਹੜੀਆਂ ਨੌਜਵਾਨ ਬੱਚੀਆਂ ਨੇ, ਸਾਡੀਆਂ ਭੈਣਾਂ ਨੇ, ਸਾਡੀਆਂ ਮਾਤਾਵਾਂ ਨੇ, ਤੁਸੀਂ ਇਸ ਗੱਲ ਦਾ ਵੋਟ ਲੈ ਕੇ ਗਵਰਨਮੈਂਟ 'ਚ ਆਏ, ਤੁਸੀਂ ਫਾਰਮ ਭਰਾਏ, ਤੁਸੀਂ ਐਡਰੈਸਸ ਲਏ, ਬੜਾ ਕੁਝ ਇੱਥੇ ਕੀਤਾ ਤੇ ਇਹ ਗੱਲ ਕਹੀ ਕਿ ਮਾਰਚ ਦੇ ਮਹੀਨੇ ਵਿੱਚ 22 ਚ ਗਵਰਨਮੈਂਟ ਆਈ ਤੇ ਅਪ੍ਰੈਲ ਦੇ ਮਹੀਨੇ ਦੇ ਪਹਿਲੇ ਹਫਤੇ 'ਚ ਹੀ ਅਸੀਂ 1000 ਰੁਪਈਆ ਦਾਂਗੇ। ਹੁਣ ਤੁਸੀਂ ਵੇਖੋ, ਐਸ 17 ਮਾਰਚ ਨੂੰ 3 ਸਾਲ ਪੂਰੇ ਹੋਣੇ ਨੇ ਅੱਜ ਤੋਂ 5-6 ਦਿਨਾਂ ਤੱਕ। ਤੁਸੀਂ 1 ਰੁਪਈਆ ਨਹੀਂ ਕਿਸੇ ਨੂੰ ਦਿੱਤਾ। ਜਦੋਂ ਪਾਰਲੀਮੈਂਟ ਦੇ ਵਿੱਚ ਇਹੀ ਅਸੀਂ ਇਸ਼ੂ ਚੁੱਕਿਆ ਤੇ ਕਹਿਣ ਲੱਗੇ ਸਾਡੇ ਕੋਲ ਗੁਸਤਾਖੀ ਹੋ ਗਈ ਹੈ, ਬਟ ਅਸੀਂ ਮਹੀਨੇ ਇੱਕ ਅੱਧੇ ਚ ਹੁਣ 1000 ਦੀ ਜਗ੍ਹਾ 1100 ਦਿਆ ਕਰਾਂਗੇ। ਪਾਰਲੀਮੈਂਟ ਦੀ ਇਲੈਕਸ਼ਨ ਓਵਰ ਹੋਈ ਨੂੰ 7 ਮਹੀਨੇ ਹੋ ਗਏ, 8ਵਾਂ ਮਹੀਨਾ ਹੋ ਗਿਆ, ਫੇਰ ਕੋਈ ਨਾਮੋ ਨਿਸ਼ਾਨ ਨਹੀਂ। ਅੱਜ ਕੇਜਰੀਵਾਲ ਸਾਹਿਬ ਉੱਥੇ ਆਪਣੇ ਬੈਠੇ ਨੇ, ਉੱਥੇ ਵਿਪਾਸਨਾ ਤੇ ਹੁਸ਼ਿਆਰਪੁਰ ਆਏ, ਇਹਦਾ ਜਵਾਬ ਦੇ।